ਸਾਹਮਣੇ ਸ਼ਰਾਬ ਦਾ ਠੇਕਾ ਗਾ ਤੇ ਮੂਹਰੇ ਭਗਵਾਨ ਗਣੇਸ਼ ਜੀ ਦੀਆਂ ਮੂਰਤੀਆਂ ਨੇ। ਇੰਨਾ ਅਜੀਬ ਲੱਗਦਾ ਕਿ ਸ਼ਰਾਬ ਲਈ ਜਾਂਦੇ ਨੇ, ਉਧਰ ਭਗਵਾਨ ਜੀ ਬੈਠੇ ਨੇ ਕਿਤੇ। ਇੱਥੇ ਸਾਹਮਣੇ ਠੇਕਾ ਹੈ, ਕੋਈ ਸਹੀ ਗੱਲ ਨਹੀਂ ਹੈਗੀ ਗੀ, ਹਨਾ। ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਤੁਹਾਡੇ ਨਾਲ Noor Varjot। ਤੇ ਦੋਸਤੋ, ਇੱਕ ਚੀਜ਼ ਮੈਂ ਦਿਖਾ ਰਹੀ ਸੀ, ਬਹੁਤ ਮਨ ਦੁਖੀ ਹੁੰਦਾ ਏ ਵੇਖ ਕੇ ਕਿ ਚਲੋ ganesh ਭਗਵਾਨ ਜੀ ਦਾ, ਹਨਾ, ganesh chaturthi ਆ ਰਹੀ ਹੈ ਤੇ ਲੋਕ ਹੁਣ ਮੂਰਤੀਕਾਰ ਨੇ ਮੂਰਤੀਆਂ ਵੀ ਵਿਚਾਰੇ ਵੇਚਣ, ਕਿਉਂਕਿ ਇਹਨਾਂ ਦਾ ਰੁਜ਼ਗਾਰ ਵੀ ਇਹਦੇ ਨਾਲ ਹੀ ਚੱਲਦਾ। ਪਰ ਮੈਨੂੰ ਦੁੱਖ ਇਸ ਗੱਲ ਦਾ ਲੱਗਿਆ ਕਿ ਸਾਹਮਣੇ ਸ਼ਰਾਬ ਦਾ ਠੇਕਾ ਗਾ ਤੇ ਮੂਹਰੇ ਭਗਵਾਨ ਗਣੇਸ਼ ਜੀ ਦੀਆਂ ਮੂਰਤੀਆਂ ਨੇ। ਹੁਣ ਇਹ ਉਹੀ ਮੂਰਤੀਆਂ ਨੇ ਜਿਨ੍ਹਾਂ ਨੂੰ ਅਸੀਂ ਘਰੇ ਜਾ ਕੇ ਇਹਨਾਂ ਦੀ ਸਥਾਪਨਾ ਕਰਦੇ ਹਾਂ, ਪੂਜਾ ਕਰਦੇ ਹਾਂ, ਹਨਾ। ਤਾਂ ਇਹ ਬਹੁਤ ਔਖਾ, ਦੇਖੋ ਹੁਣ ਤੁਹਾਡੇ ਸਾਹਮਣੇ ਕਿੰਨਾ ਅਜੀਬ ਲੱਗਦਾ ਕਿ ਸ਼ਰਾਬ ਲਈ ਜਾਂਦੇ ਨੇ, ਉਧਰ ਭਗਵਾਨ ਜੀ ਬੈਠੇ ਨੇ ਕਿਤੇ। ਅਸੀਂ ਘਰੇ ਸੁੱਚਮ ਵਰਤਦੇ ਹਾਂ, ਦਾਰੂ ਨਹੀਂ ਪੀਂਦੇ, ਹਨਾ, ਅਸੀਂ ਕੋਈ ਚਿਕਨ, ਆਂਡਾ, ਮੀਟ ਨਹੀਂ ਖਾਂਦੇ ਹੈਗੇ। ਤੇ ਆਹ ਥੋੜਾ ਜਿਹਾ ਨਾ ਲੋਕੇਸ਼ਨ ਮੈਨੂੰ ਸਹੀ ਨਹੀਂ ਲੱਗੀ ਪਰਸਨਲੀ ਜੇ ਮੈਂ ਕਹਾਂ। ਮੂਰਤੀਕਾਰ ਵਿਚਾਰੇ ਕੀ ਕਰਨ, ਗੁਜ਼ਾਰਾ ਵੀ ਉਹਨਾਂ ਨੇ ਇਦਾਂ ਹੀ ਕਰਨਾ ਹੈਗਾ। ਤੇ ਥੋੜਾ ਜਿਹਾ ਭਾਈ ਧਿਆਨ ਨਾਲ ਦੇਖ ਕੇ ਹਨਾ ਲਾਇਆ ਕਰੋ ਆਪਦੀਆਂ ਸਟਾਲਾਂ ਜਿਹੜੀਆਂ, ਕਿਉਂਕਿ ਇੱਥੇ ਸਾਹਮਣੇ ਠੇਕਾ ਹੈ, ਕੋਈ ਸਹੀ ਗੱਲ ਨਹੀਂ ਹੈਗੀ ਗੀ, ਹਨਾ। ਇਹ ਗਲਤ ਪ੍ਰਚਾਰ ਹੈਗਾ। ਇੰਨਾ ਅਸੀਂ ਰਿਸਪੈਕਟ ਕਰਦੇ ਹਾਂ ਭਗਵਾਨ ਜੀ ਦੀ, ਹਨਾ। ਤੇ ਤੁਸੀਂ ਇਹ ਵੀਡੀਓ ਦੇਖੋ ਤੇ ਮੈਨੂੰ ਦੱਸੋ ਕਿ ਮੈਂ ਵਾਕਈ ਸਹੀ ਆ। ਆਹ ਦੇਖ ਲਓ ਤੁਸੀਂ। ਹੁਣ ਕਈਆਂ ਦੇ ਮਨ ਵੀ ਉਹ ਹੋਣਗੇ ਵੀ ਮੈਂ ਇਹ ਵੀਡੀਓ ਕਿਉਂ ਪਾਈ ਆ ਨਾ। ਮੈਂ ਚਲੋ ਕਿਸੇ ਦੀ ਰੋਜੀ ਰੋਟੀ ਤਾਂ ਨਹੀਂ ਖੋਹਣਾ ਚਾਹੁੰਦੀ ਗੀ, ਪਰ ਇਹ ਇੱਕ ਸੁਨੇਹਾ ਦੇਣਾ ਚਾਹੁੰਦੀ ਆ ਕਿ ਇਹੋ ਜਿਹੀਆਂ ਥਾਵਾਂ ਤੇ ਨਾ ਇਸ ਤਰ੍ਹਾਂ ਮੂਰਤੀਆਂ ਵੀ ਹਨਾ ਰੱਖੀਆਂ ਜਾਣ। ਦੇਖੋ, ਸਫਾਈ ਵੀ ਨਹੀਂ ਹੈਗੀ ਬਿਲਕੁਲ, ਕਿੰਨੀ ਗੰਦਗੀ ਦੇ ਵਿੱਚ ਮੂਰਤੀਆਂ ਰੱਖੀਆਂ ਹੋਈਆਂ ਨੇਗੀਆਂ। ਭਗਵਾਨ ਹੈ, ਐਟਲੀਸਟ ਅਸੀਂ ਇਹਨਾਂ ਨੂੰ ਫੁੱਲਾਂ 'ਚ ਰੱਖਦੇ ਹਾਂ, ਦਰੀਆਂ 'ਚ ਰੱਖਦੇ ਹਾਂ, ਤੇ ਇਹ ਚੰਗਾ ਨਹੀਂ ਹੈਗਾ ਨਾ।